ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਅੱਜ ਵੀਡੀਓ ਵਿੱਚ। ਪਿਆਰੇ ਵੀਰੋ, ਤੁਹਾਨੂੰ ਪਤਾ ਵੀ ਜਿਵੇਂ ਆਪਾਂ ਆਪਣੇ ਵੀਡੀਓ ਚੱਲ ਰਹੀਆਂ ਨੇ ਤਲਵੰਡੀ ਸਾਬੋ ਮੰਡੀ ਦੀਆਂ, ਪੂਰੇ ਬਾਈ ਜੀ ਉਹਨਾਂ ਕੋਲ ਟਰੈਕਟਰ 911 ਤੇ ਇਹ ਟਰੈਕਟਰ ਸੇਲ ਕਰਨਾ ਬਾਈ ਉਹਨਾਂ ਨੇ। ਬਾਈ, ਸਾਡੇ ਤੁਹਾਡਾ ਸਵਾਗਤ ਆਪਣੇ ਚੈਨਲ ਤੇ ਜੀ।
ਤੁਹਾਡਾ ਵੀ ਸਵਾਗਤ ਹੈ ਬਾਈ ਜੀ।
ਬਾਈ, ਕਿੰਨੇ ਮਾਡਲ ਟਰੈਕਟਰ ਹੈ ਜੀ ਇਹ?
1991 ਮਾਡਲ।
1991 ਮਾਡਲ ਆ।
ਹਾਂਜੀ।
ਇਹ ਕਿੱਥੋਂ ਦਾ ਨੰਬਰ ਹੈ ਜੀ?
ਇਹ ਬਰਨਾਲਾ PB 19 number ਹੈ ਜੀ, ਬਰਨਾਲਾ।
PB 19 Punjab ਦਾ ਨੰਬਰ ਹੈ ਜੀ।
ਹਾਂਜੀ, ਪੰਜਾਬ ਨੰਬਰ।
ਕਿੰਨੀ ਡਿਮਾਂਡ ਕਰਦੇ ਜੀ ਆਪਾਂ ਟਰੈਕਟਰ ਦੀ?
2,10,000 ਰੁਪਇਆ ਜੀ।
2,10,000 ਰੁਪਏ ਡਿਮਾਂਡ ਆ ਜੀ।
ਹਾਂਜੀ।
ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
9876819157 ਜੀ।
ਐਡਰੈਸ ਕੀ ਹੈ ਜੀ ਆਪਣਾ ਜੀ?
ਪਿੰਡ ਲਾਲਿਆਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਠੀਕ ਹੈ, ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ। ਮੌਕੇ ਤੇ ਡਿਮਾਂਡ ਥੋੜਾ ਘੱਟ ਕਰ ਲਾਂਗੇ।
ਠੀਕ ਹੈ, ਠੀਕ ਹੈ, ਮੌਕੇ ਤੇ ਘੱਟ ਹੋ ਜੂਗਾ ਜੀ। ਠੀਕ ਹੈ, ਠੀਕ ਹੈ।
ਠੀਕ ਹੈ ਜੀ, ਸ਼ੁਕਰੀਆ ਤੁਹਾਡਾ ਵੀ।
ਹਾਂਜੀ ਵੀਰੋ, ਇੱਕ ਆਪਣੇ ਨਾਲ ਇਹ ਬਾਈ ਜੀ ਨੇ, ਇਹਨਾਂ ਟਰੈਕਟਰ 855। ਬਾਈ, ਤੁਹਾਡਾ ਸਵਾਗਤ ਆਪਣੇ ਚੈਨਲ ਤੇ ਜੀ।
ਠੀਕ ਹੈ ਬਾਈ।
ਬਾਈ, ਕਿੰਨੇ ਮਾਡਲ ਟਰੈਕਟਰ ਹੈ ਜੀ?
2009 ਮਾਡਲ ਹੈ ਬਾਈ।
2009 ਮਾਡਲ ਆ। ਤੇ ਇਹ ਨੰਬਰ ਕਿੱਥੋਂ ਦਾ ਜੀ?
ਹਰਿਆਣਾ ਨੰਬਰ ਹੈ ਬਾਈ।
ਹਰਿਆਣਾ ਨੰਬਰ ਆ। ਕਿੰਨੀ ਡਿਮਾਂਡ ਆਪਣੇ ਰੱਖੀ ਹੈ ਟਰੈਕਟਰ ਦੀ?
ਡਿਮਾਂਡ ਰੱਖੀ ਹੈ ਬਾਈ ਇਹਦੀ 3,85,000।
385 ਡਿਮਾਂਡ ਆ ਜੀ। ਜਿਵੇਂ ਸਿਸਟਮ ਲੱਗਿਆ ਹੋਇਆ, ਸਭ ਕੁਝ ਨਾਲੇ ਦੇਵਾਂਗੇ?
ਸਾਰਾ ਕੁਝ ਨਾਲ ਹੀ ਦੇਣਾ।
ਸਾਰਾ ਕੁਝ ਨਾਲੇ ਦੇਵਾਂਗੇ ਜੀ।
ਹਾਂ ਬਾਈ।
ਬਾਕੀ ਟਾਇਰ ਦਿਖਾ ਦੇ ਕਰੀਬ, ਮੈਨੂੰ ਲੱਗਦਾ ਵੀ 70-75% ਟਾਇਰ ਪਏ ਨੇ ਟਰੈਕਟਰ ਦੇ ਜੀ।
ਹਾਂ ਬਾਈ।
ਇਹ ਮਤਲਬ ਸਿੰਪਲ ਸਟੇਰਿੰਗ ਦੇ ਵਿੱਚ ਆ ਨਾ ਜੀ, ਪਾਵਰ ਨਹੀਂ ਹੈਗਾ ਜੀ। ਠੀਕ ਹੈ, ਠੀਕ। ਬਾਈ, ਆਪਣਾ ਕੰਟੈਕਟ ਨੰਬਰ ਤੇ ਐਡਰੈਸ ਬੋਲ ਦਿਓ ਜੀ ਆਪਣੇ ਚੈਨਲ ਤੇ ਜੀ।
94175 44112।
ਠੀਕ ਹੈ, ਠੀਕ ਹੈ ਜੀ। ਧੰਨਵਾਦ ਤੁਹਾਡਾ ਜੀ। ਬਾਈ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਹਾਂ, ਠੀਕ ਆ ਬਾਈ, ਧੰਨਵਾਦ।
ਬਾਈ, ਕਿੰਨੇ ਮਾਡਲ ਟਰੈਕਟਰ ਜੀ?
ਇਹ 94 ਮਾਡਲ ਆ ਬਾਈ।
94 ਮਾਡਲ ਆ ਜੀ।
ਹਾਂ, ਪੰਜਾਬ ਨੰਬਰ ਹੈਗਾ।
ਪੰਜਾਬ ਨੰਬਰ ਆ।
ਹਾਂ।
ਕਿੰਨੇ ਡਿਮਾਂਡ ਡਮੂੰਡ ਕਰਦੇ ਜੀ ਆਪਾਂ ਇਹਦੀ?
ਇਹ ਬਾਈ 1,35,000 ਰੇਟ ਆ ਤੇ 1.25 ਲੱਖ ਦਾ ਦੇਵਾਂਗੇ, ਹਾਂ ਨਾ।
1.25 ਲੱਖ ਦਾ ਦੇਵਾਂਗੇ। ਪਿਛਲੇ ਟਾਇਰ ਨੁੱਕ ਨਵੇਂ ਨੇ।
ਹਾਂ, ਹਾਂ।
ਮੂਹਰਲੇ ਟਾਇਰ ਵੀ ਲਗਭਗ ਅੱਧੇ ਪਏ ਨੇ।
ਹਾਂ, ਪਏ ਨੇ ਤੇ ਬਾਕੀ ਸਾਫ ਆ ਬਾਈ, ਜਿੰਨਾ ਓਰੀਜਨਲ ਆ ਸਾਰਾ, ਰੰਗ ਰੂਪ ਜਿੰਨਾ ਹੈਗਾ ਨਾਲ ਦਾ।
ਠੀਕ ਆ, ਠੀਕ ਆ ਜੀ।
ਹਾਂ, ਕੋਈ ਰੰਗ ਬੰਗ ਨਹੀਂ ਵੱਜਿਆ, ਸਾਰਾ ਓਰੀਜਨਲ ਟਰੈਕਟਰ ਹੈਗਾ।
ਤੇ ਆਪਣਾ ਐਡਰੈਸ ਤੇ ਕੰਟੈਕਟ ਨੰਬਰ ਬੋਲ ਦਿਓ ਜੀ।
ਇੰਜਣ ਗੇਅਰ ਦਾ ਚੰਗਾ, ਚਲਾ ਕੇ ਲੈ ਜੇ ਬੰਦਾ।
ਠੀਕ ਆ, ਠੀਕ ਆ ਜੀ। ਆਪਣਾ ਐਡਰੈਸ ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣੇ ਚੈਨਲ ਤੇ ਜੀ।
ਮੋਬਾਈਲ ਨੰਬਰ ਆ ਬਾਈ 94659 46990।
ਠੀਕ ਹੈ, ਧੰਨਵਾਦ ਤੁਹਾਡਾ ਆਪਣਾ
ਉਹ ਫੋੜ ਦੀ ਪਾਈ ਬਾਈ ਯਾਰ, ਇੱਧਰ।
ਇੱਧਰ ਹੀ। ਠੀਕ, ਚਲੋ ਜੀ, ਆ ਜਾਓ।
ਚਲੋ ਓਏ, ਓਏ ਗੁਰਪ੍ਰੀਤ। ਓਏ ਚਾਚਾ, ਜਾਈਂ ਬੜਾ ਫੋੜ ਕੋਲੇ। ਯਾਰ ਤੂੰ ਤਾਂ ਬੋਲਦਾ।
ਇਹ ਬਾਈ ਹਰਿਆਣਾ ਨੰਬਰ ਹੈਗਾ।
ਹਰਿਆਣਾ ਨੰਬਰ ਜੀ।
ਹਾਂ।
ਕਿੰਨਾ ਮਾਡਲ ਹੈ ਜੀ?
ਹੈਗਾ 94 ਬਾਈ।
ਇਹ ਵੀ 94 ਮਾਡਲ ਹੈ ਜੀ।
ਹਾਂ, ਓਰੀਜਨਲ ਟਰੈਕਟਰ ਆ ਸਾਰਾ ਜਿੰਨਾ ਹੈਗਾ।
ਆਲ ਓਰੀਜਨਲ ਜੀ।
ਹਾਂ, ਆਲ ਓਰੀਜਨਲ, ਜਿੰਨਾ ਰੰਗ ਰੂਪ ਸਾਰਾ ਨਾਲ ਦਾ ਹੈਗਾ।
ਹਰਿਆਣਾ ਨੰਬਰ।
ਹਾਂ, ਤੇ ਟਾਇਰ ਹੈਗੇ ਇਹਦੇ 80, 70-80 ਪੈਸੇ ਟਾਇਰ ਹੈਗੇ ਟਰੈਕਟਰ ਦੇ।
ਹਾਂਜੀ, ਪਿਛਲੇ ਟਾਇਰ ਹੈਗੇ ਨੇ 80 ਪੈਸੇ।
ਹਾਂ।
ਮੂਹਰਲੇ ਟਾਇਰ ਲਗਭਗ
ਬਾਕੀ ਸਾਰਾ ਜਿੰਨਾ ਹੈਗਾ ਜੈਨੂਅਨ ਓਰੀਜਨਲ ਆ ਸਾਰਾ ਟਰੈਕਟਰ।
ਠੀਕ ਹੈ।
ਕਿਤੇ ਰੰਗ ਰੁੰਗ ਨਹੀਂ ਵੱਜਿਆ ਹੈਗਾ।
ਇਹਦੀ ਕਿੰਨੀ ਡਿਮਾਂਡ ਹੈ ਜੀ?
ਡਿਮਾਂਡ ਬਾਈ, ਉਹਦਾ ਰੇਟ ਤਾਂ 1.50 ਹੈਗਾ, ਉਹ ਡਿਮਾਂਡ 40 ਕਰ ਦਿਆਂਗੇ ਆਪਾਂ।
40 ਲੱਖ।
ਤੇ ਹੋ ਜੂਗੀ ਬਸ।
ਇਹਦੇ ਕੰਟੈਕਟ ਨੰਬਰ ਉਹੀ ਰੱਖਣਾ ਜੀ ਆਪਾਂ ਨੇ?
ਹਾਂ, ਉਹੀ ਰੱਖਣਾ ਬਾਈ।
ਠੀਕ ਹੈ, ਠੀਕ ਹੈ, ਧੰਨਵਾਦ।
ਵੀਰ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਧੰਨਵਾਦ ਵੀਰੇ।
ਵੀਰ ਜੀ, ਕਿੰਨੇ ਮਾਡਲ ਟਰੈਕਟਰ ਹੈ ਜੀ?
19 ਮਾਡਲ ਹੈ ਵੀਰੇ।
2019 ਮਾਡਲ। ਇਹ ਨੰਬਰ ਕਿੱਥੋਂ ਦਾ ਜੀ?
ਪਟਿਆਲੇ ਦਾ ਜੀ।
ਪਟਿਆਲੇ ਦਾ ਪੰਜਾਬ ਨੰਬਰ ਹੈ ਜੀ।
ਹਾਂਜੀ।
ਠੀਕ ਆ, ਠੀਕ ਹੈ ਜੀ। ਇਹਦੀ ਕਿੰਨੀ ਡਿਮਾਂਡ ਕਰਦੇ ਜੀ ਆਪਾਂ?
6,25,000 ਵੀਰੇ।
6.25 ਲੱਖ ਰੁਪਏ ਡਿਮਾਂਡ ਕਰਦੇ ਆ ਜੀ।
ਹਾਂਜੀ।
ਬਾਕੀ ਟਾਇਰ ਟੂਰ ਨਾਲ ਦੇ ਨੇ ਜੀ?
ਹਾਂ, ਟਾਇਰ ਨਾਲ ਦੇ ਵੀਰੇ।
ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ।
ਹਾਂ, ਪਾਵਰ ਸਟੀਅਰਿੰਗ।
ਇਹ ਮਤਲਬ ਵੀ 4 ਸਟਾਰ ਆਣਾ ਵਾਲਾ ਹੈ ਨਾ ਜੀ?
ਪੰਜ ਹੋ ਵੀਰੇ, ਪੰਜ ਆ ਵੀਰੇ।
ਪੰਜ ਸਟਾਰ? ਹਾਂਜੀ, ਪੰਜ ਸਟਾਰ ਆ ਜੀ।
ਹਾਂ, ਪੰਜ ਆ ਵੀਰੇ। ਹਾਂ, ਪੰਜ ਸਟਾਰ ਆ ਵੀਰੇ, ਪਰ ਟਾਇਰ ਵੀ ਨਾਲ ਦੇ ਨੇ ਵੀਰੇ।
ਹਾਂਜੀ, ਲਗਭਗ 60-70% ਟਾਇਰ ਪਏ ਨੇ।
ਹਾਂ, 70 ਪੈਸੇ ਟਾਇਰ ਪਏ।
ਹਾਂ ਜੀ। ਇੱਕ ਵੀਰ ਆਪਣਾ ਐਡਰੈਸ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਐਡਰੈਸ ਜ਼ਿਲ੍ਹਾ ਬਰਨਾਲਾ ਵੀਰੇ, ਮੋਬਾਈਲ ਨੰਬਰ 99686 ਪੂਰਾ 221 ਵੀਰੇ।
ਠੀਕ ਹੈ, ਠੀਕ ਹੈ ਜੀ। ਧੰਨਵਾਦ ਤੁਹਾਨੂੰ ਆਪਣਾ ਕੀਮਤੀ ਸਮਾਂ ਕੱਢ ਕੇ ਟਾਈਮ ਦਿਆ ਜੀ। ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ।
ਅੱਛਾ ਤੇ
ਆਪਣਾ ਸ਼ੁਭ ਨਾਮ ਦੱਸ ਦਿਓ ਜੀ, ਕੀ ਹੈ ਜੀ?
ਗੁਰਵਿੰਦਰ ਸਿੰਘ ਜੀ।
ਠੀਕ ਹੈ ਜੀ। ਗੁਰਵਿੰਦਰ ਸਿੰਘ ਜੀ, ਕਿੰਨੇ ਮਾਡਲ ਟਰੈਕਟਰ ਹੈ ਜੀ ਇਹ?
ਇਹ 2001 ਮਾਡਲ ਹੈ ਜੀ।
ਇੱਕ ਮਾਡਲ ਆ।
ਹਾਂਜੀ।
ਤੇ ਕਿੱਥੋਂ ਦਾ ਨੰਬਰ ਹੈ ਜੀ?
ਇਹ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਆ ਜੀ। ਕਿੰਨੀ ਡਿਮਾਂਡ ਕਰਦੇ ਜੀ ਆਪਾਂ ਜੀ?
ਇਹ 3,12,000 ਰੁਪਇਆ ਕਰਦੇ ਨੇ ਮਾਡਲ।
3,12,000 ਰੁਪਇਆ ਡਿਮਾਂਡ ਕਰਦੇ ਜੀ।
ਹਾਂਜੀ।
ਪਿਛਲੇ ਟਾਇਰ ਨੁੱਕ ਨਵੇਂ ਨੇ, ਹੈ ਨਾ ਜੀ?
ਹਾਂਜੀ, ਬਿੱਲ ਆਪਣੇ ਕੋਲ ਪਿਆ, ਆਪਾਂ ਹੀ ਪਵਾਇਆ ਜੀ।
ਠੀਕ ਹੈ ਜੀ।
ਹਾਂਜੀ, ਸਾਰਾ ਜੈਨੂਅਨ ਟਰੈਕਟਰ ਹੈ।
ਸਾਰਾ ਜੈਨੂਅਨ ਟਰੈਕਟਰ ਹੈ ਜੀ।
ਹਾਂਜੀ।
ਮੂਹਰੇ ਟਾਇਰ ਵੀ ਲਗਭਗ 60% ਪਏ ਨੇ।
ਹਾਂਜੀ।
ਕਿੰਨੀ ਡਿਮਾਂਡ ਦੱਸੀ ਆਪਾਂ ਨੇ ਜੀ?
3,12,000 ਰੁਪਇਆ ਜੀ।
3,12,000 ਰੁਪਇਆ ਡਿਮਾਂਡ ਆ।
ਹਾਂਜੀ।
ਤੇ ਆਪਣਾ ਐਡਰੈਸ ਤੇ ਕੰਟੈਕਟ ਨੰਬਰ ਬੋਲ ਦਿਓ ਜੀ।
ਆਪਣਾ ਰਾਮਸਰਾ ਪਿੰਡ ਹੈ ਜੀ, ਰਾਮਾ ਮੰਡੀ, ਤਲਵੰਡੀ ਸਾਬੋ, 99888 026।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਜੀ, ਸਾਨੂੰ ਕੀਮਤੀ ਸਮਾਂ ਦਿੱਤਾ ਜੀ। ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਾਡੇ ਕੋਲ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ। ਕੁਲਵੰਤ ਸਿੰਘ ਜੀ, ਕਿੰਨੇ ਮਾਡਲ ਟਰੈਕਟਰ ਹੈ ਜੀ ਇਹ?
20 ਮਾਡਲ ਹੈ ਜੀ।
20 ਮਾਡਲ।
ਹਾਂਜੀ।
ਤੇ ਕਿੱਥੋਂ ਦਾ ਨੰਬਰ ਹੈ ਜੀ ਇਹ?
HR ਹੈ ਜੀ।
HR Haryana number ਹੈ ਜੀ।
ਹਾਂਜੀ, ਹਰਿਆਣਾ ਨੰਬਰ।
ਕਿੰਨੀ ਡਿਮਾਂਡ ਆਪਾਂ ਕਰਦੇ ਜੀ ਇਹਦੀ?
ਆਪਾਂ 6,60,000 ਰੁਪਈਆ ਡਿਮਾਂਡ ਕਰਦੇ ਹਾਂ, ਕੋਈ ਗੱਲ ਨਹੀਂ, ਮਾਣ ਤਾਨ ਕਰਦੇ ਹਾਂ ਜੀ।
ਠੀਕ ਹੈ ਜੀ। ਇਹ ਟਾਇਰ ਟੂਰ ਨਾਲ ਦੇ ਨੇ ਇਹਦੇ ਜੀ?
ਹਾਂ, ਨਾਲ ਦੇ ਜੀ।
ਨਾਲ ਦੇ ਟਾਇਰ ਲਗਭਗ ਉਹਨਾਂ ਵੀ 80-90% ਟਾਇਰ ਪਏ ਨੇ ਜੀ।
ਹਾਂਜੀ, ਪਏ ਜੀ।
ਪਾਵਰ ਸਟੀਅਰਿੰਗ ਵਾਲਾ ਜੀ ਇਹ?
ਪਾਵਰ ਸਟੀਅਰਿੰਗ ਹੈ, ਟੌਪ ਮਾਡਲ ਹੈ ਜੀ।
ਠੀਕ ਹੈ, ਠੀਕ ਹੈ। ਟੌਪ ਮਾਡਲ ਹੈ ਜੀ।
ਹਾਂਜੀ।
ਆਪਣਾ ਜੀ ਕੰਟੈਕਟ ਨੰਬਰ ਤੇ ਆਪਣਾ ਐਡਰੈਸ ਬੋਲ ਦਿਓ ਜੀ।
62809 98802 ਜੀ।
ਠੀਕ ਹੈ ਜੀ। ਆਪਣਾ ਐਡਰੈਸ ਕੀ ਹੈ ਜੀ?
ਚੁੱਘੇ ਕਲਾਂ ਜੀ।
ਠੀਕ ਹੈ, ਠੀਕ ਹੈ ਜੀ। ਧੰਨਵਾਦ।
ਧੰਨਵਾਦ।
ਬਾਈ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ।
ਸਵਾਗਤ ਹੈ ਜੀ।
ਵੀਰ ਜੀ, ਆਪਣਾ ਸ਼ੁਭ ਨਾਮ ਦੱਸ ਦਿਓ ਜੀ, ਕੀ ਹੈ ਜੀ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ। ਕਿਹੜਾ ਟਰੈਕਟਰ ਵੀਰ ਜੀ ਆਪਣਾ ਦਿਖਾਉਣਾ ਜੀ?
52 4 ਹੈ।
52 4 ਜੀ। ਤੇ ਕਿੱਥੋਂ ਦਾ ਮਾਡਲ ਹੈ ਜੀ?
HR 24, Sarsa number ਹੈ।
ਸਰਸਾ ਨੰਬਰ ਹੈ ਜੀ, HR number ਹੈ ਜੀ। ਤੇ ਕਿੰਨਾ ਮਾਡਲ ਹੈ ਜੀ?
12 ਲਾਸਟ।
2012 ਮਾਡਲ ਹੈ, ਲਾਸਟ ਦਾ ਨਿਕਲਿਆ ਹੋਇਆ ਜੀ। ਕਿੰਨੀ ਡਿਮਾਂਡ ਆਪਾਂ ਟਰੈਕਟਰ ਦੀ ਰੱਖੀ ਹੈ ਜੀ?
4।
4 ਲੱਖ ਰੁਪਏ ਡਿਮਾਂਡ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਟਾਇਰ ਟੂਰ ਦੀ ਕੰਡੀਸ਼ਨ ਦਿਖਾ ਦੇ ਕਰੀਬ। ਇੱਕ ਵੀਰ ਜੀ, ਆਪਣਾ ਐਡਰੈਸ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਚੈਨਲ ਤੇ।
VPO ਲੱਕੜਾਂ ਵਾਲੀ।
ਠੀਕ ਹੈ ਜੀ। ਆਪਣਾ ਕੰਟੈਕਟ ਨੰਬਰ ਕੀ ਹੈ ਜੀ? Phone number?
98139 39583।
ਠੀਕ ਹੈ, ਠੀਕ ਹੈ। ਧੰਨਵਾਦ ਤੁਹਾਡਾ, ਆਪ ਨੂੰ ਕੀਮਤੀ ਸਮਾਂ ਦਿੱਤਾ ਜੀ।
ਆ ਜਾ, ਆ ਜਾ। ਚੱਲ ਪੇ। ਹਾਂਜੀ ਵੀਰੋ, ਇੱਕ ਇੱਧਰ ਬਾਈ ਜੀ ਉਹਨਾਂ ਦਾ ਆਹ ਖੜਾ ਟਰੈਕਟਰ ਅਰਜਨ ਨੋਵੋ ਮਹਿੰਦਰਾ 605 DI। ਇਹ ਨੰਬਰ ਕਿੱਥੇ ਦਾ ਹੋਊਗਾ?
HR ਹੈ ਬਈ।
ਹਰਿਆਣਾ ਨੰਬਰ। ਕਿੰਨਾ, 2014 ਮਾਡਲ?
15 ਮਾਡਲ ਹੈ।
15 ਮਾਡਲ। ਇਹਦੀ ਡਿਮਾਂਡ ਹੈਗੀ 4,80,000 ਰੁਪਇਆ ਹੈ।
ਹਾਂ, ਡਿਮਾਂਡ ਹੈ।
4,80,000 ਰੁਪਏ ਡਿਮਾਂਡ ਆ। ਬਾਕੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ। ਪਾਵਰ ਸਟੀਅਰਿੰਗ ਦੇ ਵਿੱਚ ਆ, ਸਾਈਡ ਗੇਅਰ ਤੇ ਲਗਭਗ 80-90% ਇਹਦੇ ਟਾਇਰ ਜਿਹੜੇ ਪਿਛਲੇ ਪਏ ਨੇ। ਆਪਣਾ ਨੰਬਰ ਬੋਲ ਦਿਓ ਜੀ।
7298500035।
ਤੇ ਆਪਣਾ ਐਡਰੈਸ ਕੀ ਹੈ ਜੀ ਆਪਣਾ ਜੀ?
ਆਪਣਾ ਹੁਕਮ ਵਾਲੀ ਪਿੰਡ ਹੈ, ਰਤੀ ਏਰੀਏ 'ਚ।
ਠੀਕ ਹੈ, ਧੰਨਵਾਦ।